ਲਓ ਮੰਮੀ, ਚਾਹ ਪੀ ਲਓ।
ਲੈ ਪੁੱਤ।
ਮੰਮੀ ਨੇ ਬਣਾ ਕੇ ਭੇਜੀਆਂ ਮੱਠੀਆਂ ਤੇ ਪਿੰਨੀਆਂ, ਵੀਰੇ ਦੇ ਹੱਥ ਇੱਕ ਸੂਟ ਭੇਜਿਆ। ਮੈਂ ਦਿਖਾਉਣੀ ਆ ਤੁਹਾਨੂੰ ਲਿਆ ਕੇ। ਆਹ ਸੂਟ ਭੇਜਿਆ ਮੰਮੀ।
ਚਾਹ ਫੇਰ ਹੀ ਪੀਊਂ, ਫਿਰ ਦੇਖਾਂ, ਪਹਿਲਾਂ ਸੂਟ ਹੀ ਦੇਖ ਲਾਂ। ਇਹ ਡੀ ਚੈਨਾਂ ਜੀ ਲੱਗਦੀ ਆ। ਇਹ ਹੁਣ ਕੌਣ ਪਾਉਂਦਾ? ਅੱਗੇ ਪਾਉਂਦੇ ਇਹ ਜਿਹਾ।
ਨਾ, ਡੀ ਚੈਨਾ ਕਾਹਨੂੰ ਮੰਮੀ, ਸਿਲਕ ਦਾ ਸੂਟ ਭੇਜਿਆ, ਡੀ ਚੈਨਾ।
ਡੀ ਚੈਨਾ ਦਾ, ਇਹ ਅੱਗੇ ਪਾਉਂਦੀਆਂ ਅੱਜ ਤੋਂ 40 ਸਾਲ ਪਹਿਲਾਂ।
ਨਹੀਂ ਮੰਮੀ, ਸਿਲਕ ਦਾ ਸੂਟ ਹੈ ਇਹ, ਡੀ ਚੈਨਾ ਦਾ ਸੂਟ ਨਹੀਂ, ਕਢਾਈ ਵਾਲਾ ਸਿਲਕ ਦਾ ਸੂਟ ਹੈ।
ਹੁਣ ਇਹਨੂੰ ਕੌਣ ਪਾਉਂਦਾ? ਹਾਂ, ਮੱਠੀਆਂ ਹੀ ਦੇਖ ਲਾਂ। ਓਹੋ, ਮੈਥੋਂ ਕਿਹੜਾ ਚੱਬੀਆਂ ਜਾਂਦੀਆਂ ਨੇ, ਇਹ ਤਾਂ ਭੈਣੇ ਚੀੜੀਆਂ ਹੀ ਬਾਹਲੀਆਂ ਨੇ।
ਚੱਲ ਫਿਰ ਪਿੰਨੀ ਖਾ ਲਓ, ਨਹੀਂ ਮੱਠੀਆਂ ਖਾਣੀਆਂ ਤਾਂ।
ਭੈਣੇ ਖਾਧੀ ਨਹੀਂ ਜਾਂਦੀ ਮੈਥੋਂ।
ਚੱਲ ਪਿੰਨੀ ਖਾ ਲਓ।
ਓਹੋ, ਇੰਨੀਆਂ ਮਿਰਚਾਂ!
ਮਿਰਚਾਂ?
ਪਾਣੀ ਭੱਜ ਕੇ।
ਮਿਰਚਾਂ ਇਹਦੇ ਚ?
ਹੋਰ, ਕਾਲੀਆਂ ਮਿਰਚਾਂ ਹੀ ਪਾਈਆਂ ਪਈਆਂ। ਪਾਣੀ ਲਿਆ ਦੇ ਭੱਜ ਕੇ, ਮੇਰਾ ਮੂੰਹ ਮੱਚ ਗਿਆ।
ਲਓ ਮੰਮੀ, ਪਾਣੀ।
ਹਾਏ, ਮੂੰਹ ਮੱਚ ਗਿਆ।
ਮੈਂ ਤਾਂ ਮੰਮੀ ਨੂੰ ਕਿਹਾ ਸੀ ਕਾਲੀਆਂ ਮਿਰਚਾਂ ਨਾ ਪਾਇਓ।
ਬਾਹਲੀਆਂ ਪਾਈਆਂ ਪਈਆਂ।
ਅੱਛਾ। ਚੱਲ ਨਾ ਖਾਓ ਫਿਰ ਤੁਸੀਂ, ਚਾਹ ਹੀ ਪੀ ਲਓ ਕੱਲੀ।
ਚੱਲ ਠੀਕ।
ਲਓ ਜੀ, ਚਾਹ ਪੀ ਲਓ।
ਲਿਆਓ ਫਿਰ। ਆਇਆ ਕੋ ਚਾਹ ਪੀਣੀ ਤੂੰ?
ਪੀ ਲਓ, ਚੱਲ ਤੁਸੀਂ ਵੀ ਪੀ ਲਓ ਚਾਹ।
ਕੀ ਗੱਲ ਹੋ ਗਈ? ਤਿਉੜੀਆਂ ਪਾਈਆਂ ਮੱਥੇ 'ਚ?
ਕੁਛ ਨਹੀਂ ਹੋਇਆ, ਕੀ ਹੋਣਾ ਗਾ? ਕੁਛ ਨਹੀਂ ਹੋਇਆ, ਚਾਹ ਪੀ ਲਈ ਸੀ।
ਆਹੋ, ਚਾਹ ਤਾਂ ਪੀ ਲੈਣੀ।
ਪਤਾ ਨਹੀਂ ਕਰੜੀਆਂ ਲੱਗੀਆਂ ਮੱਠੀਆਂ।
ਕੀ ਗੱਲ ਹੋ ਗਈ?
ਮੰਮੀ ਨੂੰ ਪਹਿਲਾਂ ਮੈਂ ਸੂਟ ਦਿਖਾਇਆ, ਚਾਹ ਲੈ ਕੇ ਗਈ। ਤੇ ਵੀ ਸੰਧਾਰਾ ਆਇਆ, ਵੀ ਮੰਮੀ ਨੇ ਸੂਟ ਭੇਜਿਆ ਤੇ ਨਾਲੇ ਪਿੰਨੀਆਂ ਤੇ ਮੱਠੀਆਂ, ਮੈਂ ਸੂਟ ਦਿਖਾਇਆ। ਕਹਿੰਦੇ ਨਾ, ਉਹ ਤਾਂ ਡੀ ਚੈਨਾ ਦਾ ਸੂਟ ਆ, ਸੁੱਚਾ ਜਿਹਾ ਡੀ ਚੈਨਾ ਦਾ ਸੂਟ ਆ, 40 ਸਾਲ ਪਹਿਲਾਂ ਪਾਉਂਦੀਆਂ ਸੀ, ਸਿਲਕ ਦਾ ਸੂਟ ਆ, ਐਡਾ ਮਹਿੰਗਾ ਮੰਮੀ ਨੇ ਭੇਜਿਆ।
ਅੱਛਾ।
ਜੇ ਮੱਠੀਆਂ ਨਾ, ਚੱਲ ਮੱਠੀਆਂ ਖਾ ਲਓ, ਇਹ ਤਾਂ ਕਰੜੀਆਂ ਕਹਿੰਦੀ ਮੈਥੋਂ ਚੱਬੀਆਂ ਨਹੀਂ ਜਾਣੀਆਂ, ਕਿੰਨੀਆਂ ਕਰੜੀਆਂ ਭਾਵਾਂ।
ਕੋਈ ਆ ਗਈ ਹੋਣੀ ਕਦੇ ਕਰਦੀ
ਲੈ, ਆ ਗਈ ਹੋਣੀ ਕੋਈ। ਫੇਰ ਮੈਂ ਕਿਹਾ ਚੱਲ ਪਿੰਨੀਆਂ ਖਾ ਲਓ, ਜੇ ਤੁਹਾਨੂੰ ਮੱਠੀਆਂ ਕਰੜੀਆਂ ਲੱਗਦੀਆਂ, ਪਿੰਨੀਆਂ ਖਾ ਲਓ। ਪਿੰਨੀ ਤੇ ਇੱਕ ਦੰਦੀ ਵੱਢੀ। ਹਾਏ, ਮੇਰਾ ਤਾਂ ਮੂੰਹ ਮੱਚ ਗਿਆ, ਪਾਣੀ ਦਾ ਗਲਾਸ ਲਿਆ ਕੇ ਦੇ ਭੱਜ ਕੇ। ਮੈਂ ਕਿਹਾ ਕਿਉਂ ਮੰਮੀ, ਕੀ ਹੋ ਗਿਆ? ਹਾਏ, ਮਿਰਚਾਂ ਵਾਲੀਆਂ ਪਾਈਆਂ ਪਈਆਂ ਤੇ ਕਾਲੀਆਂ ਮਿਰਚਾਂ। ਫਿਰ ਮੈਂ ਪਾਣੀ ਦਾ ਗਲਾਸ ਭੱਜ ਕੇ ਲੈ ਕੇ ਗਈ। ਮੈਨੂੰ ਤਾਂ ਐਂ ਹਾਸਾ ਆਉਂਦਾ ਹੈ ਵੀ ਨਗੋਚਾ ਕੱਢਦਿਆਂ ਤੋਂ। ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ, ਤੁਸੀਂ ਇਹ ਚ ਕਾਲੀਆਂ ਮਿਰਚਾਂ ਨਾ ਪਾਇਓ ਚੌਲਾਂ ਦੀਆਂ ਪਿੰਨੀਆਂ ਚ, ਵੀ ਨਾਲੇ ਮੁੰਡਾ ਖਾ ਲੂਗਾ।
ਕਦੀ ਆ ਗਈ ਹੋਣੀ ਕੋਈ ਕਾਲੀ ਮਿਰਚ।
ਜਦੋਂ ਪਾਈਆਂ ਹੀ ਨਹੀਂ, ਇੱਕ ਅੱਧੀ ਕਿੱਥੋਂ ਆ ਗਈ? ਉਹੀ ਫਿਰ ਤੁਸੀਂ ਵੀ ਉਧਰ ਹੀ ਰੈਲ ਲਾਉਣੇ ਹੋ, ਹਾਂ ਵੀ ਮੇਰੀ ਮਾਂ ਹੀ ਸਹੀ ਕਹਿੰਦੀ ਹੋਣੀ ਆ, ਮਿਰਚਾਂ ਆ ਗਈਆਂ।
ਉਹ ਨਹੀਂ,
ਤੁਹਾਨੂੰ ਲੱਗੀ ਕੋਈ ਮਿਰਚ ਖਾਣ ਚ?
ਕੋਈ ਆ ਗਈ ਹੋਣੀ ਆ, ਪੁੱਛ ਲੂੰਗਾ ਮੈਂ ਕੋਈ ਗੱਲ।
ਉਹੀ ਆਦਤ ਹੈ, ਪੁੱਛਣਾ ਕੀ, ਆਦਤ ਹੈ ਨਗੋਚਾ ਕੱਢਣ ਦੀ ਹਰੇਕ ਚੀਜ਼ 'ਚ।
ਕੋਈ ਨਹੀਂ ਨਾ ਕਹਿ ਦੂੰਗਾ ਤੈਨੂੰ।
ਬੰਦੇ ਨੂੰ ਹਰਖ ਤਾਂ ਆਉਂਦਾ ਹੀ ਹੈ। ਬੰਦੇ ਨੇ ਇੰਨੇ ਚਾਅ ਨਾਲ ਸੂਟ ਦਿਖਾਇਆ, ਪਿੰਨੀਆਂ ਤੇ ਮੱਠੀਆਂ ਲੈ ਕੇ ਗਈ ਵੀ ਮੇਰੇ ਪੇਕਿਆਂ ਤੋਂ ਸੰਧਾਰਾ ਆਇਆ।
ਕੋਈ ਨਾ ਮੈਂ ਕਹਿ ਦੂੰਗਾ। ਹੂੰ।
ਬੰਦੇ ਦਾ ਮਨ ਤਾਂ ਦੁਖੀ ਹੁੰਦਾ ਹੀ ਹੈ ਜਦੋਂ ਬੰਦਾ ਨਗੋਚਾ ਕੱਢੀ ਜਾਵੇ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾ ਦੂੰ, ਕਹਿ ਦੂੰ ਮਾਤਾ ਨੂੰ, ਪੁੱਛ ਲੂੰਗਾ ਮੈਂ ਕੀ ਗੱਲ ਹੋਈ ਹੈ।
ਅੱਗੇ ਤੋਂ ਭਾਈ ਰਾਜੀ ਰਹੋ, ਗੁੱਸੇ ਰਹੋ, ਮੇਰੇ ਪੇਕਿਆਂ ਤੋਂ ਕੋਈ ਚੀਜ਼ ਆਵੇ, ਮੈਂ ਤਾਂ ਫੜਾਉਂਦੀ ਨੀ ਗੀ।
ਅੱਛਾ। ਅੱਛਾ।
ਜਦੋਂ ਪਸੰਦ ਨਹੀਂ ਆਉਂਦੀ ਕੋਈ, ਨਗੋਚਾ ਹੀ ਕੱਢਣੀ ਹੈ ਬਸ।
ਚੱਲ ਮੈਂ ਪੁੱਛ ਲੂੰਗਾ, ਕੋਈ ਨਾ ਕਰ ਲੂੰਗਾ। ਜਿਹੜਾ ਕੰਮ ਕਰਦਾ ਜਾ, ਪੁੱਛ ਲੂੰ ਮੈਂ ਮਾਤਾ ਨੂੰ। ਰਾਜ ਜਾ ਪੁੱਤ, ਤੇਰੀ ਦਾਦੀ ਨੂੰ ਲਿਆ ਬੁਲਾ ਕੇ। ਦਾਦੀ ਕਿੱਥੇ ਤੇਰੀ? ਜਗ੍ਹਾ ਲਿਆ ਬੁਲਾ ਕੇ।
ਹਾਂ ਪੁੱਤ।
ਕੱਲ ਜੋਤੀ ਦੇ ਪੇਕਿਆਂ ਤੋਂ ਸਮਾਨ ਆਇਆ ਸੀ ਸੰਧਾਰਾ।
ਹਾਂ।
ਤੇ ਜੇ ਤੈਨੂੰ ਉਹਨੇ ਪਹਿਲਾਂ ਸੂਟ ਦਿਖਾਇਆ, ਤੂੰ ਸੂਟ ਨਹੀਂ ਦਿੱਤਾ, ਚਾਹ ਫੜਾਈ ਤੂੰ ਵੀ ਨਹੀਂ ਦਿੱਤੀ, ਸਮਾਨ ਕਿ ਮਿਰਚਾਂ ਵਾਲੀਆਂ।
ਹਾਂ। ਹਾਂ।
ਕਿੰਨੀ ਕੋ ਕਿਉਂ ਕੱਢੀਆਂ? ਇਹ ਚੰਗੀਆਂ ਗੱਲਾਂ ਨੇ? ਉਹਦਾ ਦਿਲ ਨਹੀਂ ਦੁਖਿਆ ਹੋਊ? ਉਹਨਾਂ ਨੇ ਕਿੰਨੇ ਪਿਆਰ ਨਾਲ ਚੀਜ਼ ਭੇਜੀ ਹੈ। ਮੰਨ ਲਓ ਜੇ ਤੇਰੇ ਪੇਕਿਆਂ ਦਾ ਕੁਛ ਆਉਂਦਾ, ਉਹ ਨਿੰਦ ਦੇ, ਤੈਨੂੰ ਚੰਗਾ ਲੱਗੂਗਾ? ਚੰਗਾ ਲੱਗੂ? ਦੱਸੋ ਮੈਨੂੰ।
ਚੰਗਾ ਤਾਂ ਕਿੱਥੋਂ ਲੱਗੂ?
ਫੇਰ ਤੇ ਇੱਥੋਂ ਹੀ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਕਿੰਨਾ ਫਰਕ ਪੈ ਜਾਂਦਾ।
ਇਹ ਤਾਂ ਮੈਂ ਸੋਚਿਆ ਹੀ ਨਹੀਂ ਪੁੱਤ।
ਇੰਨਾ ਨਾ ਫਿਰ ਸੋਚਣਾ ਸੀ ਨਾ ਮਾਤਾ ਕਿ ਉਹ ਨਾ ਤਾਂ ਉਹਦਾ ਦਿਲ ਦੁਖਿਆ, ਉਹਨਾਂ ਨੇ ਕਿੰਨੀ ਪਿਆਰ ਨਾਲ ਚੀਜ਼ ਭੇਜੀ ਹੈ, ਨਾ ਤਾਂ ਉਹਨਾਂ ਦਾ ਦਿਲ, ਜੋਤੀ ਦਾ ਦਿਲ ਦੁਖਿਆ।
ਲੈ। ਹਾਂ।
ਇੱਥੋਂ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਕਿੰਨਾ ਫਰਕ ਪੈ ਜਾਂਦਾ। ਇਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਮਾਤਾ ਆਪਾਂ ਨੂੰ।
ਚਲ ਇਹ ਤਾਂ ਮੈਂ ਪੁੱਤ ਸੋਚਿਆ ਨਹੀਂ, ਗਾਹਾਂ ਵਾਸਤੇ ਮੈਂ ਤਾਂ ਧਿਆਨ ਰੱਖੂੰਗੀ।
ਹਾਂ ਹਾਂ।